ਬਲੇਟ ਬਤਾ ਮੈਨੂੰ ਸੀ ਮੈਨੂੰ ਅਸੀਂ ਮਾਂ ਤੂੰ ਮਰ ਚੈਗੀ ਹੁਣ ਮੈਨੂੰ ਸੋਚ ਲੰ ਇੱਕ ਪੁੱਤ ਆਪਣੀ ਮਾਂ ਨੂੰ ਕਦੇ ਦੁੱਖ ਦਰਦ ਨਹੀਂ ਦੱਸਦਾ ਸੀ ਕੋਈ ਤਕਲੀਫ ਨਹੀਂ ਦੱਸਦਾ ਸੀ ਤਾਂ ਕਿ ਉਸ ਦੀ ਮਾਂ ਇਹ ਸਭ ਕੁਝ ਸੁਣ ਕੇ ਦੁਖੀ ਨਾ ਹੋਵੇ ਪਰ ਅੱਜ ਉਹੀ ਪੁੱਤ ਆਪਣੀ ਮਾਂ ਨੂੰ ਇਸ ਤਰ੍ਹਾਂ ਛੱਡ ਗਿਆ ਅਤੇ ਨਾ ਹਾਲਾਤਾਂ ਨੂੰ ਦੇਖਦੇ ਹੋਏ ਰੋ ਰੋ ਕੇ ਮਾਂ ਕਹ ਰਹੀ ਸੀ ਕਿ ਤੂੰ ਹੁਣ ਕਿਉਂ ਨਹੀਂ ਮੇਰੇ ਬਾਰੇ ਸੋਚਿਆ ਅੱਜ ਸਾਰਾ ਮਾਨਸਾ ਜ਼ਿਲ੍ਹਾ ਰੋਇਆ ਇੱਕ ਸਿਪਾਹੀ ਜੋ ਕਿ ਦੇਸ਼ ਤੇ ਲਈ ਸ਼ਹੀਦ ਹੋਇਆ ਅੰਤਿਮ ਸੰਸਕਾਰ ਮੌਕੇ ਜੱਦੀ ਪਿੰਡ ਧਾਮਕੋਟ ਵਿਖੇ ਸਰਕਾਰੀ ਸਰਮਾਨਾ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਉਹਨਾਂ ਦੀ ਵਿਧਵਾ ਪਤਨੀ 3 ਸਾਲ ਦੀ ਧੀ ਅਤੇ ਮਾਪਿਓ ਰੋ ਰੋ ਕੇ ਬੇਹਾਲ ਸਨ ਦੱਸ ਰਹੇ ਸੀ ਕਿ ਕਿਸ ਤਰ੍ਹਾਂ ਦੇ ਨਾਲ ਸਾਡਾ ਪੁੱਤ ਅਸਾਮ ਦੇ ਡਿਬਰੂਗੜ੍ਹ ਦੇ ਵਿੱਚ ਤਾਇਨਾਤ ਸੀ ਪਰਿਵਾਰ ਨੂੰ ਕੱਲ ਹੀ ਪਤਾ ਲੱਗਿਆ ਕਿ ਦਿਲ ਦਾ ਦੌਰਾ ਪੈਣ ਦੇ ਨਾਲ ਉਹਨਾਂ ਦਾ ਪੁੱਤ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਹੁਣ ਸੋਚ ਲੈਂਦਾ ਤੈਨੂੰ ਮੇਰੇ ਬਾਰੇ ਹੁਣ ਸੋਚ ਲੈਂਦਾ ਆ ਦੇ ਪ੍ਰੀ ਪਿਆਓ ਗਰੀਬ ਬਾਰੇ ਸੋਚ ਲੈਂਦਾ ਪਿਆਓ ਗਰੀਬ ਬਾਰੇ ਸੋਚ ਲੈਂਦਾ ਤੂੰ ਕਹਿੰਦਾ ਸੀ ਮੈਂ ਤੈਨੂੰ ਰੋਂਦੀ ਨੂੰ ਨਹੀਂ ਦੇਖ ਸਕਦਾ ਮਾ ਵਾ ਤੂੰ ਹੁਣ ਕਿੱਥੇ ਰੁਚੀਆ ਬਤਾ ਨਾਗ ਨਹੀਂ ਦੇਖ ਲਤਾ ਓ ਰਬਾ ਇਨਾ ਕਨੀ ਦੇਖ ਲੰਦਾ ਓ ਰਬਾ ਇਨਾ ਕਨੀ ਦੇਗ ਲੰਦਾ ਕਿ ਮੈਂ ਪਤਾ ਲਗੂ ਮੇਰਾ ਡੈਡੀ ਇਨਾ ਚੰਗਾ ਸੀ ਇਨਾ ਚੰਗਾ ਸੀ ਮੇਰਾ ਪੁੱਤ ਬਹਾਦਰ ਸੀ ਮੇਰਾ ਪੁੱਤ ਬਹਾਦਰ ਸੀ ਮੇਰਾ ਪੁੱਤ ਬਹਾਦਰ ਸੀ ਸਹੀ ਡੌੜੀਆਂ ਦਿੰਦਾ ਸੀ ਸਹੀ ਡੌੜੀਆਂ ਦਿੰਦਾ ਸੀ ਮੇਰਾ ਪੁੱਤ ਬਹਾਦਰ ਸੀ ਸਹੀ ਡਿਊਟੀਆਂ ਦਿੰਦਾ ਸੀ ਸਹੀ ਡਿਊਟੀਆਂ ਦਿੰਦਾ ਸੀ ਮੇਰਾ ਤਾਂ ਉਦਾਂ ਦੀ ਗੱਤਾਂ ਸੀ ਜਦੋਂ ਮੇਰਾ ਪੁੱਤ ਆਰ ਆਰ ਕੱਟਦਾ ਸੀ ਮੇਰਾ ਪੁੱਤ ਜਦੋਂ ਆਰ ਆਰ ਕੱਟਦਾ ਸੀ ਮੇਰਾ ਤਾਂ ਉਦਾਂ ਦੀ ਡਿਊਟੀਆਂ ਮੇਰਾ ਤਾਂ ਉਦਾਂ ਦੀ ਬਲੱਡ ਵਾਦਾ ਸੀ ਜਦੋਂ ਮੇਰਾ ਪੁੱਤ ਆਰ ਆਰ ਕੱਟਦਾ ਸੀ ਆਰ ਆਰ ਕੱਟਦਾ ਸੀ ਮੇਰਾ ਤਾਂ ਉਦਾਂ ਦੀ ਬਲੱਡ ਵਾਦਾ ਸੀ ਮਾਂ ਪਹਿਲਾਂ ਤੂੰ ਮੈਂ ਆਇਆ ਛੁੱਟੀ ਆਇਆ ਜਦੋਂ ਆ ਕੇ ਆਖਿਆ ਹਾਏ ਮਾਂ ਤੈਂ ਮੈਨੂੰ ਸਾਰਨੇ ਨੇ ਦੱਸਿਆ ਤੇਰਾ ਬਲੱਡ ਬਾਦ ਹੈ ਤੇਰਾ ਬਲੱਡ ਬਾਦ ਹੈ ਪਟਿਆਲਾ ਬੇੜਾ ਖੁੰਝ ਗਿਆ ਹੁਣ ਆਪਣਾ ਨਹੀਂ ਆਦਾ ਹੈ ਅੱਛਾ ਯਾਦ ਨਹੀਂ ਕਮੇ ਮੰਗਾ ਕੇ ਦੀ ਮੈਂ ਤਾਂ ਕੁਝ ਨਹੀਂ ਕਮੈਂਟੋ ਕਮੈਂਟੋ ਭਾਰਾ ਸੈਨਾ ਬੁਰਾ ਪੈ ਗਿਆ ਹੈ ਲਾ ਛੋਟਾ ਭਰਾ ਰਾਜਵੀਰ ਸਿੰਘ ਜੋ ਕਿ ਦੇਸ਼ ਦੀ ਸੇਵਾ ਕਰਦਾ ਹੋਇਆ ਬਿਮਾਰੀ ਦੇ ਚਲਦਿਆਂ ਹੋਏ ਸ਼ਹੀਦ ਹੋ ਗਿਆ ਉਹਦੇ ਦੁੱਖ ਵਿੱਚ ਸ਼ਾਮਲ ਹੋਣ ਲਈ ਸਾਡੇ ਨਾਲ ਪਰਿਵਾਰ ਦੇ ਮੈਂਬਰ ਵੀ ਖੜੇ ਹੈ ਉਹਨਾਂ ਦੇ ਪਿਤਾ ਜੀ ਹਾਜ਼ਰ ਨੇ ਦੇਖੋ ਇਸ ਉਮਰ ਦੇ ਵਿੱਚ ਇੱਕ ਨੌਜਵਾਨ ਬੇਟੇ ਨੂੰ ਤੋੜਨਾ ਇਸ ਤੋਂ ਵੱਡੀ ਜਿਹੜੀ ਹੈ ਪਰਮਾਤਮਾ ਵੱਲੋਂ ਕਲੀਪ ਦਾ ਦੁੱਖ ਨਹੀਂ ਹੋ ਸਕਦਾ ਪਰ ਨਾਲ ਹੀ ਇਹਨਾਂ ਨੂੰ ਮਾਣ ਵੀ ਹੈ ਜੋ ਇੱਕ ਯੋਧਾ ਸੀ ਉਹ ਦੇਸ਼ ਦੀ ਰਾਖੀ ਕਰਦਾ ਕਰਦਾ ਦੇਵਦੀ ਫੌਜਾਂ ਦੇ ਵਿੱਚ ਜਿਹੜਾ ਸੀ ਨੌਕਰੀ ਕਰਦਾ ਕਰਦਾ ਸ਼ਹੀਦ ਹੋਇਆਗਾ ਉੱਥੇ ਉਹਦੀ ਜਾਨ ਚਲੀ ਗਈ ਹੈ ਕਿਸੇ ਬਿਮਾਰੀ ਕਰਕੇ ਤੇ ਇਸ ਕਰਕੇ ਸਾਨੂੰ ਜਿਹੜਾ ਪਰਿਵਾਰ ਨਾਲ ਜਿੱਥੇ ਪੂਰੀ ਹਮਦਰਦੀ ਹੈ ਜਿਹੇ ਬੰਦਿਆਂ ਦਾ ਜਾਣਾ ਇਕੱਲੇ ਪਿੰਡ ਵਾਸਤੇ ਜਾਂ ਇਕੱਲੇ ਪਰਿਵਾਰ ਵਾਸਤੇ ਘਾਟਾ ਨਹੀਂ ਹੁੰਦਾ ਪੂਰੇ ਦੇਸ਼ ਵਾਸਤੇ ਘਾਟਾ ਹੁੰਦਾ ਹੈ ਸੋ ਇਹ ਕਰਕੇ ਅਸੀਂ ਇਹਨਾਂ ਨਾਲ ਪਰਿਵਾਰ ਨਾਲ ਵੀ ਹਮਦਰਦੀ ਪ੍ਰਗਟ ਕਰਦੇ ਆਂ ਤੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਕਿ ਰਾਜਵੀਰ ਦੇ ਦਰਸਾਏ ਹੋਏ ਪੂਰਨਿਆਂ ਦੇ ਚੰਦੋ ਜੀ ਹਲੋ ਜੀ ਇਹ ਸਾਡੇ ਫੁਲਤਾਮਪੁਰ ਦੇ ਨੌਜਵਾਨ ਰਾਜਵੀਰ ਸਿੰਘ ਨੇ ਲੈਣੀ ਵਿੱਚ ਪੁੱਤਰ ਅਸੀਂ ਜਿਹੜਾ ਜੋ ਕਿ ਡਿਬਰੂਗੜ੍ਹ ਦੇਖੇ ਬੰਗਾਲਦੇਸ਼ ਮੰਟਸ ਤੇ ਇੰਜੀਨੀਅਰ ਕੰਮ ਕਰ ਰਹੇ ਸੀ ਔਰ ਡਿਊਟੀ ਦੌਰਾਨ ਸ਼ਹਾਦਤ ਪਾ ਗਏ ਇੰਜੀਨੀਅਰਿੰਗ ਵਿੱਚ ਕੰਮ ਕਰੇ ਸੀ ਬੜਾ ਸੇਫੀਅਰਸ ਹੈ ਪਰ ਸਾਡੇ ਉਹ ਨੌਜਵਾਨ ਪੰਜਾਬ ਦੇ ਨੌਜਵਾਨ ਹਮੇਸ਼ਾ ਜਦੋਂ ਵੀ ਕਦੇ ਦੇਸ਼ ਨੂੰ ਜ਼ਰੂਰਤ ਪੈਂਦੀ ਹੈ ਇਸ ਰੱਖਿਆ ਦੀ ਰਾਖੀ ਕਰਨੀ ਹੈ ਜਾਂ ਆਪਣੇ ਘਰ ਬਣਾਉਣੇ ਆ ਤਾਂ ਬਦਚਨ ਕਿ ਉਹ ਅੱਗੇ ਕੁਰਬਾਨੀਆਂ ਕਰਦੇ ਨੇ ਉਹਨਾਂ ਦਾ ਯੋਗਦਾਨ ਪਾਉਂਦੇ ਨੇ ਔਰ ਉਹਨਾਂ ਦਾ ਨਾਮ ਹਮੇਸ਼ਾ ਸਮਾਜ 'ਚ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਂਦਾ ਜਿੱਥੇ ਇੱਕ ਵੱਡਾ ਅਫਸੋਸ ਹੈ ਕਿ ਇੱਕ ਨੌਜਵਾਨ ਆਪਣੇ ਪਾਪਿਆਂ ਦਾ ਪੁੱਤਰ ਔਰ ਬੱਚਿਆਂ ਦਾ ਬਾਪ ਇੱਕ ਭੈਣ ਦਾ ਭਰਾ ਔਰ ਪਤਨੀ ਦਾ ਘਰਾਣਾ ਚਲੇ ਗਿਆ ਉਥੇ ਇਸ ਪਿੰਡ ਨੂੰ ਇਸ ਇਲਾਕੇ ਨੂੰ ਉਸ ਨੌਜਵਾਨ ਦੀ ਸ਼ਹਾਦਤ ਦੇ ਮਾਣ ਕਿ ਜਿਨੇ ਆਪਣੇ ਦੇਸ਼ ਲਈ ਡਿਊਟੀ ਕਰਦੇ ਹੋਏ ਉਥੇ ਆਪਣੀ ਜਾਨ त्याਗੀ ਸੀ ਸੋ ਮੈਂ ਅਤੇ ਜਿੱਥੇ ਉਹਨਾਂ ਨੂੰ ਸ਼ਰਧਾ ਤੇ ਸਨਪੇਠ ਕਰਦਾ ਉਥੇ ਉਹਨਾਂ ਦੇ ਮਾਪੇ-ਮਾਪ ਨੂੰ ਔਰ ਦੇਸ਼ ਲਈ ਜੋ ਉਹਦੀ ਕੁਰਬਾਨੀ ਆ ਉਹ ਲਾ ਮਸਾਲਾ ਹੈ ਉਹ ਵੀ ਸਾਡਾ ਹਮੇਸ਼ਾ ਉਹਦੇ ਮਨ ਵਿੱਚ ਸਿਰ ਚੁਕਾ ਰਹਿਗਾ ਔਰ ਉਹਦੀ ਲਾਸਾਨੀ ਕਰਵਾਨੀ ਨੂੰ ਹਮੇਸ਼ਾ ਯਾਦ ਰੱਖੀ ਠੀਕ ਹੈ ਜਿਲ੍ਹਾ ਪ੍ਰਧਾਨ ਜੀ ਸਾਬ ਦਾ ਸਾਇੰਟਿਫਿਕ ਐਸੋਸੀਏਸ਼ਨ ਦਾ ਇਹ ਜੋ ਅੱਜ ਤੁਸੀਂ ਸਾਰੇ ਆਪਾਂ ਰਾਜਵੀਰ ਸਿੰਘ ਜੀ ਦੇ ਅੰਤਮ ਯਾਤਰਾ 'ਚ ਸ਼ਾਮਲ ਹੋਇਆ ਰਾਜਵੀਰ ਸਿੰਘ ਦੀ 287 ਇੰਜੀਨੀਅਰ ਰੈਜiment ਸੀ ਜੋ ਇੰਜੀਨੀਅਰ ਰੈਜiment ਹੁੰਦੀ ਆ ਉਹ ਦੇ ਲੜਾਈ ਦੇ ਨਾਲ-ਨਾਲ ਉਹ ਬਾਕੀ ਫੌਜ ਵਾਂਗ ਤੇ ਵੀ ਸਪੋਰਟਿੰਗ ਦਾ ਕੰਮ ਕਰਦੀ ਆ ਜਿਵੇਂ ਕੋਲ ਬਣਾਉਣੇ ਰਾਹ ਬਣਾਉਣੇ ਉਹਨਾਂ ਵਾਸਤੇ ਬਿਲਡਿੰਗਾਂ ਕਰਨੀਆਂ ਤਾਂ ਇਹਨਾਂ ਨੂੰ ਇੰਜੀਨੀਅਰ ਰੈਜiment ਕਿਹਾ ਜਾਂਦਾ ਤਾਂ ਇਹ ਦੋ 2017 ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋ ਕੇ ਗਏ ਸੀ ਇੰਜੀਨੀਅਰ ਦੇ ਵਿੱਚ ਉੱਥੋਂ ਆਪਣੀ ਰੁੜਕੀ ਤੋਂ ਟ੍ਰੇਨਿੰਗ ਕਰਨ ਉਪਰੰਤ ਇਹਨਾਂ ਨੂੰ 237 ਇੰਜੀਨੀਅਰ ਰੈਜੀਮੈਂਟਾਂ ਲੋਟ ਹੋਈ 237 ਇੰਜੀਨੀਅਰ ਰੈਜੀਮੈਂਟ ਦੇ ਵਿੱਚ ਬਹੁਤ ਵਧੀਆ ਇਹਨਾਂ ਨੇ ਆਪਣੀ ਡਿਊਟੀ ਕੀਤੀ ਡਿਊਟੀ ਕਰਦੇ ਹੋਏ ਇਹ ਜਿਵੇਂ ਦੱਸਦੇ ਨੇ ਕਿ ਟ੍ਰੇਨਿੰਗ ਦੇ ਦੌਰਾਨ ਟ੍ਰੇਨਿੰਗ ਕਰ ਰਹੇ ਸੀ ਜਦੋਂ ਨੂੰ ਪਤਾ ਹੀ ਹੈ ਕਿ ਫੌਜ ਦੀ ਟ੍ਰੇਨਿੰਗ ਆੜ ਵੀ ਹੁੰਦੀ ਹੈ ਕੁਝ ਕਰਨੀ ਦਾ ਮੌਸਮ ਹੈ ਵੈਸੇ ਤਾਂ ਮੈਡੀਕਲ ਚੈੱਕਅਪ ਹੁੰਦੇ ਨੇ ਟਰੇਨਿੰਗ ਕਰਦੇ ਆ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਹਾਰਟ ਟੈਕ ਆਇਆ ਤੇ ਹਾਰਟ ਟੈਕ ਆ ਮੈਨਾਂ ਮੌਤ ਕੋ ਚੰਗੀ ਆ ਸੋ ਜਿੱਥੇ ਰਾਜਵੀਰ ਸਿੰਘ ਜਾਨ ਦਾ ਪਰਿਵਾਰ ਨੂੰ ਘਾਟਾ ਪਿਆ ਤਾਂ ਮੈਂ ਸਮਝਦਾ ਇਹ ਪੂਰੇ ਦੇਸ਼ ਦਾ ਘਾਟਾ ਹੈ ਕਿਉਂਕਿ ਇੱਕ ਸੈਨਿਕ ਹੈ ਜੋ ਆਪਣੇ ਦੇਸ਼ ਲਈ ਜੀਅ ਸਾ ਪਿਆਰ ਰਹਿਦਾ ਹੈ ਤਾਂ ਇਨੀ ਟ੍ਰੇਨਿੰਗ ਕਰਨ ਤੋਂ ਬਾਅਦ ਅੱਠ ਸਾਲ ਨੌਕਰੀ ਕੀਤੀ ਤਾਂ ਆਪਾਂ ਸਾਰਿਆਂ ਨੂੰ ਬਹੁਤ ਵੱਡਾ ਇਹਨਾਂ ਦੇ ਤੁਰ ਜਾਣ ਨਾਲ ਘਾਟਾ ਪਿਆ ਪਰ ਜਿਸ ਤਰ੍ਹਾਂ ਇੱਥੇ ਲੋਕਾਂ ਦਾ ਪਿਆਰ 아마레 라이저 아마레 라이저 아마레 이 नाल